ਇੱਕ ਤਾਂ ਆਹ ਆਂਢੀ ਗੁਆਂਢੀ ਬਹੁਤ ਤੰਗ ਕਰਦੇ ਆ ਬਾਈ ਖੇਤਾਂ 'ਚ, ਨਾ ਤਾਂ ਇਹਨਾਂ ਨਾਲ ਜਿੱਦ ਕੇ ਪੂਰਾ ਆਈਦਾ, ਜਿਹਦੇ ਨਾਲ ਵੀ ਨਹੀਂ ਗੱਲ ਬਣਦੀ, ਹਨਾ। ਹੁਣ ਮੈਂ ਅੱਜ ਤੜਕੇ 4 ਵਜੇ ਨਹਿਰ ਦੇ ਪਾਣੀ ਦੀ ਵਾਰੀ ਸੀ ਤੇ ਮੈਂ ਪਾਣੀ ਵੱਢ ਕੇ ਲਿਆਉਣਾ ਸੀ। ਪਹਿਲਾਂ ਤਾਂ ਚੱਪੂ ਸਾਰੇ ਬੰਦ ਪਏ, ਮਗਰਲੇ ਖੁੱਲ੍ਹੇ ਪਏ, ਕਹੀਆਂ ਕੂਹੀਆਂ ਇੱਥੇ ਪਈਆਂ, ਆਪ ਪ੍ਰਧਾਨ ਸਾਹਿਬ ਪਤਾ ਨਹੀਂ ਕਿੱਥੇ ਨੇ। ਦੂਜੀ ਗੱਲ, ਹੁਣ ਆਹ ਤੁਹਾਨੂੰ ਖਾਲ ਦਿਖਦਾ ਹੋਣਾ, ਆਹ ਝੋਨਾ ਇਹਦਾ ਬਾਈ ਦਾ, ਇੱਧਰਲਾ ਆਹ ਝੋਨਾ, ਆਹ ਕੱਖ ਕੱਢ ਕੇ ਧੋਰੀ ਖਾਲ ਦੇ ਉੱਤੇ ਰੱਖ ਰੱਖੇ ਨੇ। ਆਹ ਸਾਰਾ ਧੋਰੀ ਖਾਲ ਜਾਂਦਾ, ਦੋਵੇਂ ਵੱਟਾਂ ਕੱਖਾਂ ਨਾਲ ਭਰੀਆਂ ਪਈਆਂ, ਇਧਰੋਂ ਵੀ ਆਹੀ ਹਾਲ ਹੈ। ਹੁਣ ਬਈ ਇੱਥੇ ਚੂਹਿਆਂ ਨੇ ਖੱਡਾਂ ਪਾ ਰੱਖੀਆਂ, ਬੰਦ ਕਰ ਕਰ ਕੇ ਪਿੱਛੋਂ ਬੰਦ ਕਰਦਾ ਆ ਰਿਹਾ ਮੈਂ। ਜੇ ਬੋਲਦੇ ਆ ਫਿਰ ਬਈ ਆਪ ਮਾੜੇ ਵੱਜਦੇ ਆ। ਦੂਜੀ ਗੱਲ, ਬੋਲ ਕੇ ਪੂਰਾ ਵੀ ਨਹੀਂ ਆਈਦਾ, ਠੀਕ ਹੈ, ਕਿਉਂਕਿ ਗਵਾਂਢੀ ਹੁੰਦਾ, ਚੱਲ ਆਂਢੀ ਗਵਾਂਢੀ ਤੀਕਰ ਸੌ ਆਪਾਂ ਨੂੰ ਕੰਮ ਪੈਂਦਾ, ਸੌ ਔਖੇ ਸੌਖੇ ਵੇਲੇ ਖੜਦਾ ਵੀ ਆ ਬੰਦਾ, ਲੋੜ ਪੈ ਜਾਂਦੀ ਆ, ਚੱਲ ਖੜੇ ਨਾ ਖੜੇ, ਚੱਲ ਉਹ ਗੱਲ ਨਹੀਂ, ਪਰ ਵਿਗਾੜੇ ਨਾਲ ਵੀ ਨਹੀਂ ਗੱਲ ਬਣਦੀ। ਪਰ ਬਾਈ ਆਪ ਨੂੰ ਸੋਚਣਾ ਚਾਹੀਦਾ ਇੰਨਾ ਕੁ ਜ਼ਿਮੀਂਦਾਰ ਨੂੰ, ਠੀਕ ਹੈ, ਵੀ ਜੇ ਮੈਂ ਆਪਦੀ ਵਾਹੀ ਕਰਦਾ, ਸੌਖਾ ਰਹਿਣਾ ਚਾਹੁੰਦਾ ਤਾਂ ਅਗਲਾ ਵੀ ਚਾਹੁੰਦਾ ਹੈਗਾ, ਠੀਕ ਹੈ। ਤੇ ਹੁਣ ਬਾਈ ਤੁਸੀਂ ਤੁਹਾਡੇ ਸਾਹਮਣੇ ਆ, ਆਹ ਤੁਸੀਂ ਹਾਲ ਦੇਖ ਲਓ, ਤੁਸੀਂ ਕੀ ਹਾਲ ਆ ਵਿਚਾਰੇ ਖਾਲ ਦਾ। ਐਂ ਢੇਰੀਆਂ ਦੀਆਂ ਢੇਰੀਆਂ ਲੱਗੀਆਂ ਪਈਆਂ, ਉਹ ਉੱਥੋਂ ਤਿੱਕਰ ਤੇ ਚੂਹਿਆਂ ਦੀਆਂ ਖੱਡਾਂ ਹੀ ਖੱਡਾਂ, ਖੱਡਾਂ ਹੀ ਖੱਡਾਂ। ਤੜਕੇ ਤੋਂ ਲੈ ਕੇ ਹੁਣ ਦਿਨ ਚੜ੍ਹ ਗਿਆ, ਹੁਣ ਜਾ ਕੇ ਕਿਤੇ ਪਾਣੀ ਮੰਨ ਕੇ ਚੱਲ ਟਪਾ ਕੇ ਲਿਆਇਆਂਗਾ। ਹਜੇ ਵੀ ਵਿੱਚੋਂ ਜਦੋਂ ਗੇੜਾ ਮਾਰਨ ਆਈਦਾ ਖੱਡਾਂ ਨਿਕਲੀਆਂ ਪਈਆਂ ਹੁੰਦੀਆਂ, ਜਦੋਂ ਗੇੜਾ ਮਾਰਨ ਆਈਦਾ ਇੱਕ ਅੱਧੀ ਖੱਡ ਨਿਕਲੀ ਪਈ ਹੁੰਦੀ ਹੈਗੀ। ਤਾਂ ਵੀਰ ਬਣ ਕੇ ਤੁਸੀਂ ਵੀ ਨਾਲੇ ਦੱਸਿਓ, ਠੀਕ ਹੈ, ਜਿਹੜੇ ਵੀਡੀਓ ਨੂੰ ਦੇਖਣਗੇ ਵੀ ਤੁਹਾਡੇ ਵੀ ਆਂਢ ਗੁਆਂਢ ਦੇ ਵਿੱਚ ਇਹੋ ਜਿਹਾ ਕੋਈ ਆਂਢੀ ਗੁਆਂਢੀ ਤੁਹਾਡਾ ਵੱਟ ਸਾਂਝੀ ਵਾਲਾ ਹੈਗਾ ਗਾ ਵੀ ਜਿਹੜਾ ਐਂ ਤੁਹਾਡੇ ਨਾਲ ਕਰਦਾ ਹੋਵੇ। ਤਾਂ ਬਈ ਕੇਰਾਂ ਇਹ ਤਾਂ ਅੱਜ ਦੀ ਘੜੀ ਹੁਣ ਇਸ ਟਾਈਮ ਤਾਂ ਦੁਖੀ ਆ, ਤੜਕੇ ਦਾ ਲੱਗਿਆਗਾ, ਮੁੜਕੋ ਮੁੜਕੀ ਤੇ ਬੁਰਾ ਹਾਲ ਆ, ਠੀਕ ਹੈ, ਦਿਨ ਚੜ੍ਹਿਆ ਆ ਬਈ ਤੇ ਆਹ ਹਾਲ ਹੈਗਾ। ਤੇ ਇਹ ਹੁਣ ਪੈਲੀ ਲਈ ਆ ਬਾਈ ਨੇ ਠੇਕੇ ਤੇ, ਠੀਕ ਹੈ, ਠੇਕੇ ਤੇ ਲੈ ਕੇ ਪੈਲੀ ਤੇ ਹੁਣ ਇੱਥੇ ਮੰਨ ਕੇ ਚਲੋ ਵੀ ਚਲੋ ਠੇਕੇ ਤੇ ਲੈਂਦੇ ਹੋ ਯਾਰ, ਤੁਸੀਂ ਆਪਦੇ ਘਰ ਵਾਲੀ ਪੈਲੀ ਵਾਂਗੂ, ਜਿਵੇਂ ਤੁਹਾਡੀ ਆਪਦੀ ਘਰ ਦੀ ਪੈਲੀ ਆ, ਉਵੇਂ ਉਹਦੀ ਸਾਂਭ ਸਫਾਈ ਰੱਖੋ, ਸਾਫ਼ ਸਫਾਈ ਰੱਖੋ ਯਾਰ। ਕੁੱਤਾ ਵੀ ਪੂਛ ਮਾਰ ਕੇ ਬਹਿੰਦਾ ਹੈਗਾ, ਉਹ ਉੱਥੇ ਵੀ ਘਾਹ ਹੀ ਘਾਹ ਹੋਇਆ ਪਿਆ, ਉਹ ਕੋਠੇ ਦੀ ਸੇਧ ਨੂੰ ਆਪਾਂ ਜਾਂਦੇ ਆ ਕਿ ਉਹਨਾਂ ਦੇ ਨੂੰ, ਤੇ ਇਹ ਚਾਹੀਦਾ ਵੀਰ ਬਣ ਕੇ, ਹਨਾ। ਤੇ ਬਾਕੀ ਆਪਾਂ ਚੱਲ ਆਪਾਂ ਕੋਈ ਉਹ ਨਹੀਂ, ਹਨਾ, ਕੋਈ ਲੜਾਈ ਝਗੜਾ ਜਾਂ ਉਹ ਕੋਈ ਚੀਜ਼ਾਂ ਨਹੀਂ ਆਪਾਂ ਕਰਨੀਆਂ, ਵੀ ਬਸ ਇੰਨਾ ਕੁ ਬੰਦੇ ਨੂੰ ਖੁਦ ਨੂੰ ਸੋਚਣਾ ਚਾਹੀਦਾ ਹੈਗਾ, ਇੰਨੀ ਕੁ ਗੱਲ। ਦੂਜੀ ਗੱਲ, ਹੁਣ ਜੇ ਵਾਰੀ ਸੀ ਤਾਂ ਇੱਥੇ ਪਾਣੀ ਦੇਣ ਦਾ ਹੱਕ ਸੀ, ਨਹੀਂ ਵੱਢ ਕੇ ਲਿਆਉਣਾ ਸੀ ਤਾਂ ਪਹਿਲਾਂ ਇਤਲਾਹ ਕਰਨ ਦਾ ਹੱਕ ਹੁੰਦਾ ਹੈਗਾ, ਹਨਾ। ਤੇ ਵੀ ਮੌਕੇ ਦਾ ਕਿ ਜਦੋਂ ਬੰਦਾ ਦੇਖਦਾ, ਤੇ ਕਿਉਂਕਿ ਜੇ ਮੌਕੇ ਤੋਂ ਪਹਿਲਾਂ ਆ ਜਾਂਦੇ ਆ, ਫਿਰ ਅਗਲਾ ਕਹਿੰਦਾ ਪਹਿਲਾਂ ਵੱਢ ਕੇ ਲੈ ਗਏ, ਵੀ ਪਹਿਲਾਂ ਵੱਢਦੇ ਨਹੀਂ, ਚੱਲ ਫਿਰ ਵੀ ਨੇਰਾ ਹੁੰਦਾ, ਜ਼ਰੂਰੀ ਆ ਮੱਛਰ ਤਾਂ ਮੈਂ, ਤੇ ਬੰਦੇ ਨੂੰ ਖੁਦ ਨੂੰ ਚਾਹੀਦਾ ਇੰਨਾ ਕੁ।
ਵੀ ਸੋਚਣਾ, ਕਿਉਂਕਿ ਉਹ ਵੀ ਇੱਕ ਕਿਸਾਨ ਭਾਈ ਆ, ਆਪਾਂ ਵੀ ਇੱਕ ਕਿਸਾਨ ਭਾਈ ਆ, ਤਾਂ ਇੰਨਾ ਕੁ ਸੋਚਣਾ ਚਾਹੀਦਾ। ਆਪਾਂ ਕੋਈ ਉਹ ਲੜਨ ਜਾਂ ਕੋਈ ਐਵੇਂ ਕਿਸੇ ਨੂੰ ਮਾੜਾ ਕਹਿਣ ਨਹੀਂ ਆਏ, ਪਰ ਮੈਨੂੰ ਲੱਗਦਾ ਜਿੱਥੋਂ ਤੱਕ ਵੀ ਠੇਕੇ ਤੇ ਪੈਲੀ ਲੈ ਕੇ ਆਂਢੀ ਗੁਆਂਢੀ ਹਰ ਇੱਕ ਦਾ ਮਨ, ਇਹ ਅਕਸਰ ਲੜਾਈਆਂ ਹੁੰਦੀਆਂ ਹੀ ਰਹਿੰਦੀਆਂ ਇਦਾਂ ਦੀਆਂ। ਤੇ ਦੱਸਿਓ ਤੁਸੀਂ ਜੇ ਤੁਹਾਡਾ ਵੀ ਆਂਢੀ ਗੁਆਂਢੀ ਇਦਾਂ ਕਰਦਾ ਜਾਂ ਤੁਹਾਡਾ ਆਂਢੀ ਗੁਆਂਢੀ ਇਦਾਂ ਦਾ ਹੈਗਾ।